ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਖੂਨ ਦੇ ਬਦਲੇ ਖੂਨ, ਬਲੱਡ ਮਨੀ ਨਹੀਂ ਲਈ ਜਾਵੇਗੀ, ਤਲਾਲ ਅਬਦੋ ਮਹਿੰਦੀ ਦੇ ਪਰਿਵਾਰ ਵੱਲੋਂ। ਸਵੇਰ ਤੋਂ ਖਬਰਾਂ ਆ ਰਹੀਆਂ ਨੇ ਕਿ ਨਿਮਿਸ਼ਾ ਪ੍ਰਿਆ ਦੀ ਫਾਂਸੀ ਟਲ ਗਈ ਹੈ। ਯਮਨ ਦੇ ਵਿੱਚ 8.5 ਕਰੋੜ ਰੁਪਏ ਤਲਾਲ ਅਬਦੋ ਮਹਿੰਦੀ ਦਾ ਪਰਿਵਾਰ ਲੈਣ ਦੇ ਲਈ ਸਹਿਮਤ ਹੋ ਗਿਆ ਹੈ, ਲੇਕਿਨ ਤਲਾਲ ਅਬਦੋ ਮਹਿੰਦੀ ਦੇ ਪਰਿਵਾਰ ਵੱਲੋਂ ਚੁੱਪੀ ਤੋੜ ਦਿੱਤੀ ਗਈ ਹੈ। ਖਾਸ ਕਰਕੇ ਉਸ ਦੇ ਭਰਾ ਦਾ ਵੱਡਾ ਬਿਆਨ ਆਇਆ ਹੈ। ਫਿਰ ਇੱਕ ਪਾਸੇ ਤਲਵਾਰ ਜਿਹੜੀ ਲਟਕ ਗਈ ਹੈ ਨਿਮਿਸ਼ਾ ਪ੍ਰਿਆ ਤੇ। ਨਿਮਿਸ਼ਾ ਪ੍ਰਿਆ ਨੂੰ ਕੌਣ ਨਹੀਂ ਜਾਣਦਾ? ਇਸ ਮਾਮਲਾ ਹੈ 2017 ਦਾ। 17 ਦੇ ਵਿੱਚ ਓਵਰਡੋਜ਼ ਦੇ ਦਿੱਤੀ ਗਈ ਸੀ ਨਿਮਿਸ਼ਾ ਪ੍ਰਿਆ ਵੱਲੋਂ, ਕਿਉਂਕਿ ਪਾਸਪੋਰਟ ਸੀ ਅਬਦੋ ਮਹਿੰਦੀ ਦੇ ਕੋਲ ਨਿਮਿਸ਼ਾ ਪ੍ਰਿਆ ਦਾ, ਪਾਸਪੋਰਟ ਦੇ ਨਹੀਂ ਰਿਹਾ ਸੀ। ਡਿਸਪੈਂਸਰੀ ਇਹਨਾਂ ਦੀ ਪਾਰਟਨਰਸ਼ਿਪ ਤੇ ਚੱਲਦੀ ਸੀ। ਓਵਰਡੋਜ਼ ਦੇ ਨਾਲ ਮੌਤ ਹੋ ਜਾਂਦੀ ਹੈ। ਉਸ ਤੋਂ ਬਾਅਦ ਲਾਸ਼ ਦੇ ਟੁਕੜੇ ਕਰਕੇ ਪਾਣੀ ਵਾਲੀ ਟੈਂਕੀ ਦੇ ਵਿੱਚ ਸੁੱਟ ਦਿੱਤੇ ਜਾਂਦੇ ਨੇ। ਇਸ ਨੂੰ ਲੈ ਕੇ ਕਨਸੋਆਂ ਚੱਲ ਰਹੀਆਂ ਨੇ ਕਿ ਨਿਮਿਸ਼ਾ ਪ੍ਰਿਆ ਬਚੇਗੀ ਜਾਂ ਨਹੀਂ ਬਚੇਗੀ। ਪਹਿਲਾਂ ਦੱਸਿਆ ਜਾ ਰਿਹਾ ਸੀ ਸਵੇਰੇ ਕਿ ਦੋਨਾਂ ਧਰਮ ਗੁਰੂਆਂ ਦਾ ਸਮਝੌਤਾ ਹੋਇਆ ਹੈ। ਯਮਨ ਦੀ ਸੁਪਰੀਮ ਕੋਰਟ ਦੇ ਜੱਜਾਂ ਨੇ ਦੋਨਾਂ ਧਰਮ ਗੁਰੂਆਂ ਦੇ ਅਤੇ ਨਿਮਿਸ਼ਾ ਪ੍ਰਿਆ ਦੇ ਬ੍ਰਦਰ ਅਤੇ ਦੂਸਰੇ ਪਾਸੇ ਤਲਾਲ ਅਬਦੋ ਮਹਿੰਦੀ ਦੇ ਭਰਾ ਦੇ ਨਾਲ ਮੁਲਾਕਾਤ ਹੋਈ। ਮੀਟਿੰਗ ਦੇ ਵਿੱਚ ਪਹਿਲਾਂ ਗੱਲ ਜਿਹੜਾ ਹੈ ਠੰਡੇ ਬਸਤੇ ਵਿੱਚ ਪਾਈ ਗਈ, ਲੇਕਿਨ ਇਹ ਫਾਂਸੀ ਨਹੀਂ ਟਲੇਗੀ। ਦੱਸ ਦਈਏ ਕਿ ਨਿਮਿਸ਼ਾ ਪ੍ਰਿਆ, ਕੇਰਲ ਦੀ ਨਰਸ, ਜੋ ਯਮਨ ਵਿੱਚ ਮੌਤ ਦੀ ਸਜ਼ਾ ਤੇ ਸੀ, ਉਸ ਦੀ ਫਾਂਸੀ ਤੈਅ ਮਿਤੀ ਤੋਂ ਇੱਕ ਦਿਨ ਪਹਿਲਾਂ ਮੁਲਤਵੀ ਹੋ ਗਈ। ਫੈਸਲੇ ਪਿੱਛੇ ਸਿੱਧਾ ਕਾਰਨ ਨਹੀਂ ਦਿੱਤਾ ਗਿਆ, ਪਰ ਭਾਰਤ ਦੇ ਗ੍ਰੈਂਡ ਮੁਫਤੀ ਕਾਂਥਾਪੁਰਮ ਏਪੀ ਅਬੂਬਕਰ ਮੁਸਲੀਆਰ ਨੇ ਕੋਸ਼ਿਸ਼ਾਂ ਦੀ ਅਗਵਾਈ ਕੀਤੀ। ਮੁਫਤੀ ਅਤੇ ਭਾਰਤੀ ਸਰਕਾਰ ਵੱਲੋਂ ਯਮਨ ਪਰਿਵਾਰ ਨਾਲ ਗੱਲਬਾਤ ਸੁਲ੍ਹਾ ਦੀ ਕੋਸ਼ਿਸ਼ ਹੋਈ ਤਾਂ ਨਿਮਿਸ਼ਾ ਨੂੰ ਬਲੱਡ ਮਨੀ ਜਾਂ ਦਇਆ ਰਾਹੀਂ ਮਾਫੀ ਮਿਲ ਸਕੇ। ਪਰ ਤਲਾਲ ਅਬਦੋ ਮਹਿੰਦੀ ਦੇ ਭਰਾ ਅਬਦੁਲ ਫਤਾਹ ਤੇ ਫੇਸਬੁੱਕ ਰਾਹੀਂ ਕਿਹਾ ਕਿ ਇਹ ਪਰਿਵਾਰ ਕਿਸੇ ਵੀ ਦਬਾਅ ਜਾਂ ਸੁਲ੍ਹਾ ਸਹਿਮਤੀ ਚ ਨਹੀਂ ਮੰਨੇਗਾ, ਉਹ ਸਿਰਫ ਫਾਂਸੀ ਦੀ ਮੰਗ ਕਰਦੇ ਹਨ। ਮਾਮਲੇ ਦਾ ਪਿਛੋਕੜ ਸਾਰਿਆਂ ਨੂੰ ਪਤਾ ਹੈ ਕਿ ਨਿਮਿਸ਼ਾ ਪ੍ਰਿਆ ਨੇ 2014 ਵਿੱਚ ਯਮਨ ਵਿੱਚ ਇੱਕ ਕਲੀਨਿਕ ਲੈਣ ਲਈ ਮਹਿੰਦੀ ਅਬਦੋ ਨਾਲ ਭਾਈਵਾਲੀ ਕੀਤੀ ਸੀ। ਉਸ ਦੌਰਾਨ ਉਸ ਦੇ ਸਰੀਰਕ ਸ਼ੋਸ਼ਣ ਤੇ ਧਮਕੀਆਂ ਦੇ ਦੋਸ਼ ਲਗਾਏ ਗਏ। 2017 ਵਿੱਚ ਨਿਮਿਸ਼ਾ ਤੇ ਮਹਿੰਦੀ ਨੂੰ ਬੇਹੋਸ਼ ਕਰਨ ਦੀ ਕੋਸ਼ਿਸ਼ ਕੀਤੀ ਗਈ, ਜਿਸ ਕਾਰਨ ਉਸ ਦੀ ਮੌਤ ਹੋ ਗਈ। 3 ਸਾਲ ਬਾਅਦ ਨਿਮਿਸ਼ਾ ਨੂੰ ਮੌਤ ਦੀ ਸਜ਼ਾ ਹੋਈ, ਜੋ 2023 ਵਿੱਚ ਕਾਇਮ ਰੱਖੀ ਗਈ। 16 ਜੁਲਾਈ 2025 ਨੂੰ ਫਾਂਸੀ ਹੋਣੀ ਸੀ, ਜੋ ਅੰਤ ਵਾਲੇ ਸਮੇਂ ਤੇ ਮੁਲਤਵੀ ਕਰ ਦਿੱਤਾ ਗਿਆ। ਅਗਲਾ ਕੀ ਹੋਵੇਗਾ? ਦੱਸ ਦਈਏ ਕਿ ਫਾਂਸੀ ਰੋਕਣ ਨੂੰ ਨਿਮਿਸ਼ਾ ਦੇ ਪਰਿਵਾਰ ਅਸਥਾਈ ਰਾਹਤ ਸਮਝਿਆ ਜਾ ਰਿਹਾ ਹੈ, ਪਰ ਇੰਡੀਆ ਦੀ ਵਾਪਸੀ ਜਾਂ ਪੂਰੀ ਮਾਫੀ ਹਾਲੇ ਵੀ ਸੰਭਾਵੀ ਨਹੀਂ। ਦੀਆ ਸੁਲ੍ਹਾ ਦੀ ਕੋਸ਼ਿਸ਼ ਕਰ ਰਹੇ ਹਨ, ਪਰ ਪੀੜਤ ਪਰਿਵਾਰ ਵਾਲੇ ਸਖਤ ਰੁਖ ਤੇ ਹਨ। ਇਹ ਮਾਮਲਾ ਅੱਗੇ ਕਿਵੇਂ ਵਧੇਗਾ, ਕੀ ਮਾਫੀ ਮਿਲੇਗੀ ਜਾਂ ਫੈਸਲਾ ਹੋਵੇਗਾ ਮੁਲਤਵੀ ਰਹੇ, ਇਸ ਬਾਰੇ ਸ਼ੱਕ ਹੈ। ਲੇਕਿਨ ਨਿਮਿਸ਼ਾ ਪ੍ਰਿਆ ਦੀ ਫਾਂਸੀ ਨੂੰ ਸਥਾਈ ਰੂਪ ਵਿੱਚ ਟਾਲ ਦੇਣ ਪੀੜਤ ਪਰਿਵਾਰ ਆਪਣੇ ਰੁਖ ਨੂੰ ਹੋਰ ਸਖਤ ਮਾਫੀ ਦੀ ਚੋਣ ਖਾਰਜ ਕੀਤਾ ਹੈ। ਹੁਣ ਸਾਰੀ ਉਮੀਦ ਯਮਨ ਦੇ ਕਾਨੂੰਨ ਅਤੇ ਧਾਰਮਿਕ ਮਾਮਲਿਆਂ ਉੱਤੇ ਟਿਕੀ ਹੋਈ ਹੈ, ਯਾਨੀ ਕਿ ਅਬਦੁਲ ਤਲਾਲ ਮਹਿੰਦੀ, ਜਿਸ ਨੂੰ ਓਵਰਡੋਜ਼ ਦਿੱਤੀ ਗਈ, ਇੰਜੈਕਸ਼ਨ ਦਿੱਤਾ ਗਿਆ, ਜਿਸ ਦੀ ਲਾਸ਼ ਦੇ ਟੁਕੜੇ ਕਰਕੇ ਪਾਣੀ ਵਾਲੀ ਟੈਂਕੀ ਦੇ ਵਿੱਚ ਪਾ ਦਿੱਤੇ ਗਏ। ਹਾਲਾਂਕਿ ਨਿਮਿਸ਼ਾ ਪ੍ਰਿਆ ਵੱਲੋਂ ਇਲਜ਼ਾਮ ਲਗਾਏ ਗਏ ਸੀ ਕਿ ਇਹ ਮੇਰਾ ਜਿਨਸੀ ਸ਼ੋਸ਼ਣ ਕਰਦਾ ਸੀ, ਮੈਨੂੰ ਧਮਕੀਆਂ ਦਿੰਦਾ ਸੀ, ਲੇਕਿਨ ਸ਼ਰੀਆ ਬਲੱਡ ਦੇ ਬਦਲੇ ਬਲੱਡ ਕਹਿੰਦਾ ਹੈ, ਬਲੱਡ ਮਨੀ ਨਹੀਂ ਲਈ ਜਾਵੇਗੀ। ਅਬਦੁਲ ਤਲਾਲ ਅਬਦੋ ਮਹਿੰਦੀ ਦੇ ਪਰਿਵਾਰ ਵੱਲੋਂ, ਉਹਨਾਂ ਵੱਲੋਂ ਹਾਲੇ ਵੀ ਫਾਂਸੀ ਦੀ ਮੰਗ ਕੀਤੀ ਜਾ ਰਹੀ ਹੈ। ਇੱਕ ਪਾਸੇ 16 ਜੁਲਾਈ ਨੂੰ ਜਿਹੜੀ ਉਹ ਫਾਂਸੀ ਮੁਲਤਵੀ ਕਰ ਦਿੱਤੀ ਗਈ ਹੈ। ਅਗਲਾ ਕਾਨੂੰਨ, ਅਗਲੀ ਸਜ਼ਾ, ਅਗਾਂਹ ਕਿਸ ਤਰ੍ਹਾਂ ਦਾ ਰਵੱਈਆ ਨਿਮਿਸ਼ਾ ਪ੍ਰਿਆ ਦੇ ਹੱਕ ਵਿੱਚ ਆਵੇਗਾ, ਸਮਾਂ ਆਉਣ ਤੇ ਦੱਸੇਗਾ। ਲੇਕਿਨ ਤਲਾਲ ਅਬਦੋ ਮਹਿੰਦੀ ਦੇ ਭਰਾ ਅਤੇ ਉਸ ਦੇ ਪਰਿਵਾਰ ਵੱਲੋਂ ਸਾਫ਼ ਕਰ ਦਿੱਤਾ ਗਿਆ ਹੈ ਕਿ ਅਸੀਂ ਜਿਹੜਾ ਹੈ ਪੈਸਾ ਨਹੀਂ ਲਵਾਂਗੇ, ਸਾਨੂੰ ਮੌਤ ਦੇ ਬਦਲੇ ਮੌਤ ਚਾਹੀਦੀ ਹੈ।